ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੁਰੂ ਸਾਹਿਬ ਨੇ ਬਹੁਤ ਵੱਡੀਆਂ ਮਿਹਰਾਂ ਕੀਤੀਆਂ। ਸ਼੍ਰੋਮਣੀ ਪੰਥ ਸੇਵਕ ਸ਼੍ਰੀਮਾਨ ਸਤਿਕਾਰਯੋਗ ਮੇਰੇ ਗੁਰਦੇਵ ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਸੁਰ ਸਿੰਘ ਵਾਲੇ, ਉਹ ਮਹਾਂਪੁਰਖ ਜਿਹੜੇ ਹਮੇਸ਼ਾ ਹੀ ਪੰਥ ਦੀ ਤਾਬਿਆ ਚੱਲੇ, ਗੁਰੂ ਗ੍ਰੰਥ ਪੰਥ ਦੇ ਨਾਲ ਬਹੁਤ ਵੱਡਾ ਅਦਬ ਸਤਿਕਾਰ ਪਿਆਰ ਰੱਖਿਆ, ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਸਮਰਪਿਤ ਰਹੇ। ਬੜੇ ਵੱਡੇ ਵੱਡੇ ਵਿਖੜੇ ਸਮੇਂ ਵਿੱਚ ਵਿੱਚ ਵੀ ਮਹਾਂਪੁਰਖਾਂ ਨੇ ਪੰਥ ਨੂੰ ਆਗੂ ਮੰਨਿਆ, ਪੰਥ ਦਾ ਸਤਿਕਾਰ ਰੱਖਿਆ। ਇਸੇ ਕਰਕੇ ਅੱਜ ਸ਼੍ਰੋਮਣੀ ਪੰਥ ਸੇਵਕ ਇਹ ਕਿਸੇ ਕੋਲੇ ਲਕਬ ਨਹੀਂ, ਜੋ ਬਾਬਾ ਜੀ ਪਿਆਰੇ ਬਾਬਾ ਦਇਆ ਸਿੰਘ ਸਾਹਿਬ ਜੀ ਨੂੰ ਬਾਬਾ ਜੀ ਬਾਬਾ ਅਵਤਾਰ ਸਿੰਘ ਜੀ ਉਹਨਾਂ ਦੇ ਨੂਰੇ ਨਜ਼ਰ ਲਖਤੇ ਜਿਗਰ। ਬਾਬਾ ਦਇਆ ਸਿੰਘ ਜੀ ਗਿਆਰ੍ਹਵੇਂ ਜਾਨਸ਼ੀਨ ਸਨ, ਬਾਬਾ ਅਵਤਾਰ ਸਿੰਘ ਜੀ ਬਾਰ੍ਹਵੀਂ ਜਗ੍ਹਾ ਨੇ। ਅਗਾਂਹ ਤੇਰ੍ਹਵੀਂ ਪੀੜ੍ਹੀ ਬਾਬਾ ਪ੍ਰੇਮ ਸਿੰਘ ਜੀ, ਬਾਬਾ ਚਰਨਜੀਤ ਸਿੰਘ ਜੀ, ਉਹ ਵੀ ਪੂਰੇ ਤਿਆਰ ਬਰ ਤਿਆਰ ਨੇ। ਜਿੱਥੇ ਉਹਨਾਂ ਦੇ ਵੱਡੇ ਸਤਿਕਾਰ ਹੋਏ, ਉੱਥੇ ਇੱਕ ਹੋਰ ਬਹੁਤ ਵੱਡੀ ਹਸਤੀ ਆ ਜੀ, ਨਿਧਾਨ ਸਿੰਘ ਪੰਜ ਹੱਥਾ। ਸਤਿਕਾਰਯੋਗ ਬਾਬਾ ਜੀ ਬਾਬਾ ਨਿਧਾਨ ਸਿੰਘ ਯੋਧਾ, ਐਡਾ ਪੰਜ ਹੱਥ, ਜਿਵੇਂ ਇਹ ਪੰਜ ਪੰਜ ਪ੍ਰਾਣੀ ਲੜਦੇ ਨਾ, ਉਹ ਇਕੱਲਾ ਹੀ ਯੋਧਾ ਗੱਜਦਾ ਸੀ ਰਣ ਵਿੱਚ। ਪਰ ਬਾਬਾ ਜੀ ਦੇ ਨਾਲ ਨਿਧਾਨ ਸਿੰਘ ਜੀ ਪੰਜ ਹੱਥਾ ਬਹੁਤ ਚਿਰ ਪਹਿਲਾਂ ਲੱਗਣਾ ਚਾਹੀਦਾ ਸੀ ਉਹਨਾਂ ਦਾ ਸਰੂਪ। ਬਾਬਾ ਜੀ ਦੇ ਵੀ ਦਸ ਸਾਲ ਹੋ ਗਏ। ਇਹ ਕਾਰਨ ਕਿਉਂ ਸੀ ਕਿ ਜੋ ਪੰਥ ਵਿੱਚ ਕਈ ਐਸੇ ਸਮੇਂ ਬਣੇ, ਵਿਖੜੇ ਸਮੇਂ ਬਣੇ, ਜਥੇਦਾਰਾਂ 'ਤੇ ਕਈ ਵਾਰੀ ਕਈ ਬਚਨ ਹੁੰਦੇ ਰਹੇ, ਪਰ ਹੁਣ ਜੋ ਜਥੇਦਾਰਾਂ ਨੇ ਇੱਕ ਗਰਜ ਦਿਖਾਈ ਆ, ਸ਼੍ਰੀ ਅਕਾਲ ਤਖਤ ਸਾਹਿਬ ਦਾ ਵੀ ਸਤਿਕਾਰ ਵਧਿਆ, ਪੰਥ ਦੇ ਜਥੇਦਾਰ ਸਾਹਿਬਾਨਾਂ ਦਾ ਮਾਣ ਵੀ ਵਧਿਆ, ਤੇ ਪੰਥ ਨੂੰ ਵੀ ਜਥੇਦਾਰ ਸਾਹਿਬਾਨਾਂ ਦੇ ਨਾਲ ਡਟ ਕੇ ਖੜਨਾ ਚਾਹੀਦਾ। ਔਰ ਉਹ ਲੀਡਰ ਜਿਹੜੇ ਕਹਿੰਦੇ ਸੀ ਜੋ ਮਰਜ਼ੀ ਅਕਾਲ ਤਖਤ ਸਾਹਿਬ ਤੋਂ ਕਰਾ ਲਾਂਗੇ, ਹੁਣ ਲੇਲੜੀਆਂ ਕੱਢਦੇ ਫਿਰਦੇ ਕਿ ਨਹੀਂ? ਇਹ ਜਿਹੜੇ ਕਹਿੰਦੇ ਲੇਟ ਹੋ ਗਿਆ, ਲੇਟ ਹੋ ਗਿਆ, ਲੇਟ ਕੋਈ ਨਹੀਂ ਹੋਇਆ, ਚੰਗਾ ਹੀ ਹੋਇਆ। ਇਹ 'ਚ ਪਤਾ ਲੱਗਾ ਵੀ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਵੱਡਾ ਸਤਿਕਾਰ ਕੀ ਆ, ਅਦਬ ਕੀ ਆ। ਜਿੱਡਾ ਮਰਜ਼ੀ ਕੋਈ ਬਣਿਆ ਫਿਰੇ, ਉਹ ਕੌਣ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੇਵਕ ਕਉ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਵਰੋਸਾਏ ਹੋਏ ਬਹਾਦਰ ਬਾਬਾ ਬਿਧੀ ਚੰਦ ਜੀ ਦੇ ਗਿਆਰ੍ਹਵੇਂ ਜਾਨ ਨਸ਼ੀਨ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ, ਤਿਨਾਂ ਨੂੰ ਪਿਛਲੇ ਸਮੇਂ ਪੰਜ ਸਿੰਘ ਸਾਹਿਬਾਨਾਂ ਦੀ ਇਕੱਤਰਤਾ ਦੇ ਵਿੱਚ ਸ਼੍ਰੋਮਣੀ ਪੰਥ ਸੇਵਕ ਦਾ ਜਿਹੜਾ ਸੀ ਇਹ ਸਨਮਾਨ ਦੇ ਨਾਲ ਨਿਵਾਜਿਆ ਗਿਆ ਸੀ ਔਰ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਇਹ ਸਨਮਾਨ ਉਨ ਉਹਨਾਂ ਦੇ ਸੁਪੁੱਤਰ ਬਾਰ੍ਹਵੇਂ ਜਾਨਸ਼ੀਨ ਸ਼੍ਰੀਮਾਨ ਸੰਤ ਬਾਬਾ ਅਵਤਾਰ ਸਿੰਘ ਜੀ ਹੋਰਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਵੱਲੋਂ ਸਿੰਘ ਸਾਹਿਬਾਨਾਂ ਵੱਲੋਂ ਦਿੱਤਾ ਗਿਆ ਹੈ। ਔਰ ਜਿੱਥੇ ਅੱਜ ਇਹ ਸਨਮਾਨ ਉਹਨਾਂ ਨੂੰ ਦਿੱਤਾ ਗਿਆ ਹੈ, ਉੱਥੇ ਹੀ ਕੇਂਦਰੀ ਸਿੱਖ ਅਜਾਇਬ ਘਰ ਜੋ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਜੀ ਦੀ ਪਰਿਕਰਮਾ ਦੇ ਵਿੱਚ ਸਥਿਤ ਹੈ, ਉੱਥੇ ਹੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਹੋਣਾਂ ਦੀ ਜਿਹੜੀ ਤਸਵੀਰ ਹੈ ਉਹ ਵੀ ਸ਼ੋਭਿਤ ਕੀਤੀ ਗਈ ਹੈ। ਜਿੱਥੇ ਉਹਨਾਂ ਦੀ ਤਸਵੀਰ ਸ਼ੋਭਿਤ ਕੀਤੀ ਗਈ ਹੈ, ਉੱਥੇ ਸਿੱਖ ਪੰਥ ਦੇ ਮਹਾਨ ਜਰਨੈਲ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ, ਉਹਨਾਂ ਦੀ ਤਸਵੀਰ ਵੀ ਜਿਹੜੀ ਹੈ ਉਹ ਸੁਸ਼ੋਭਿਤ ਕੀਤੀ ਗਈ ਹੈ। ਸਾਰੀ ਸੰਗਤ ਨੂੰ ਜਿਹੜੇ ਅੱਜ ਦਾ ਦਿਨ ਹੈ, ਇਸ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹੋਇਆ ਦਾਸ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਹੈ ਕਿ ਸਿੱਖ ਪੰਥ ਦੀ ਹਮੇਸ਼ਾ ਸਤਿਗੁਰੂ ਜੀ ਚੜ੍ਹਦੀ ਕਲਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਵੀ ਗੁਰੂ ਸੂਰਾ ਪੰਥਾਂ ਦੇ ਜਿਹੜੇ ਮੁਖੀ ਹੁੰਦੇ ਆ, ਜਿਹੜੇ ਵੱਡੀਆਂ ਆਪਣੀਆਂ ਸੇਵਾਵਾਂ ਸਿੱਖ ਪੰਥ ਪ੍ਰਤੀ ਨਿਭਾ ਕੇ ਜਾਂਦੇ ਆ, ਉਹਨਾਂ ਨੂੰ ਹਮੇਸ਼ਾ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਭੇਟ ਕੀਤਾ ਜਾਂਦਾ। ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਉਹ ਕੇਂਦਰੀ ਅਜਾਇਬ ਘਰ ਸੁਸ਼ੋਭਿਤ ਕੀਤੀਆਂ ਜਾਂਦੀਆਂ। ਅੱਜ ਦੋ ਮਹਾਨ ਪਰ ਉਪਕਾਰੀ, ਇੱਕ ਸਿੱਖ ਜਰਨੈਲ ਸਾਡੇ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ ਤੇ ਸਾਡੇ ਪੰਥ ਬਾਬਾ ਬਿਧੀ ਚੰਦ ਦਲ ਦੇ ਮੁਖੀ ਰਹੇ ਸੱਚਖੰਡ ਵਾਸੀ ਸੰਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲੇ, ਉਹਨਾਂ ਦੋਹਾਂ ਤਸਵੀਰਾਂ ਨੂੰ ਕੇਂਦਰੀ ਅਜਾਇਬ ਘਰ ਵਿੱਚ ਸੁਸ਼ੋਭਿਤ ਕੀਤਾ ਗਿਆ। ਤੇ ਅੱਜ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਪੰਜ ਸਿੰਘ ਸਾਹਿਬਾਨ ਵੱਲੋਂ ਜਿਹੜਾ ਹੋਇਆ ਫੈਸਲਾ, ਉਸ ਫੈਸਲੇ ਤਹਿਤ ਬਾਬਾ ਦਇਆ ਸਿੰਘ ਜੀ ਸੁਰ ਸਿੰਘ ਵਾਲਿਆਂ ਨੂੰ ਸ਼੍ਰੋਮਣੀ ਪੰਥ ਸੇਵਕ ਦਾ ਜਿਹੜਾ ਉਹ ਅਵਾਰਡ ਉਹਨਾਂ ਨੂੰ ਪ੍ਰਦਾਨ ਕੀਤਾ ਗਿਆ, ਕਿਉਂਕਿ ਬਾਬਾ ਜੀ ਆਪ ਸੱਚਖੰਡ ਜਾ ਚੁੱਕੇ ਆ ਤੇ ਉਹਨਾਂ ਦੇ ਹੁਣ ਮੌਜੂਦਾ ਉਸ ਮੁਖੀ ਜਥੇਬੰਦੀ ਦੀ ਨੁਮਾਇੰਦਗੀ ਕਰਦੇ ਬਾਬਾ ਅਵਤਾਰ ਸਿੰਘ ਜੀ, ਉਹਨਾਂ ਨੂੰ ਇਹ ਸਤਿਕਾਰ ਜਿਹੜਾ ਆ ਉਹ ਭੇਟ ਕੀਤਾ ਗਿਆ। ਬਾਬਾ ਦਇਆ ਸਿੰਘ ਜੀ ਨੇ ਆਪਣੇ ਜੀਵਨ ਕਾਲ ਦੇ ਵਿੱਚ ਸੰਤ ਸਿਪਾਹੀ ਔਰ ਗੁਰੂ ਸਾਹਿਬ ਦੀ ਕਿਰਪਾ ਸਦਕਾ ਕਰਨੀ ਤੇ ਕਥਨੀ ਨੂੰ ਇੱਕ ਕਰਕੇ ਹੰਢਾਇਆ। ਇਹੀ ਉਹ ਕਾਰਨ ਆ ਕਿ ਅੱਜ ਸਮੁੱਚੇ ਪੰਥ ਵੱਲੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਉਹਨਾਂ ਦੀਆਂ ਕੀਤੀਆਂ ਸੇਵਾਵਾਂ ਨੂੰ, ਉਹਨਾਂ ਸੇਵਾਵਾਂ ਦੇ ਹਿੱਤ ਰੱਖ ਕੇ ਉਹਨਾਂ ਨੂੰ ਸ਼੍ਰੋਮਣੀ ਪੰਥ ਸੇਵਕ ਦਾ ਜਿਹੜਾ ਅੱਜ ਅਵਾਰਡ ਦਿੱਤਾ ਗਿਆ। ਸੋ ਨਾਲ ਹੀ ਸਿੱਖ ਪੰਥ ਦੇ ਮਹਾਨ ਜਰਨੈਲ, ਉਹ ਮਹਾਨ ਜਰਨੈਲ ਕਿਹੜੇ ਸੀ? ਉਹ ਸੀ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾ, ਜਿਨ੍ਹਾਂ ਨੇ ਜੰਗਾਂ ਯੁੱਧਾਂ ਦੇ ਵਿੱਚ ਬਹੁਤ ਵੱਡੇ ਜੌਹਰ ਦਿਖਾਲੇ ਤੇ ਜਿਨ੍ਹਾਂ ਨੂੰ ਮਹਾਰਾਜਾ ਰਣਜੀਤ ਸਿੰਘ ਨੇ ਖੁਸ਼ ਹੋ ਕੇ ਪੰਜ ਹੱਥੇ ਦਾ ਜਿਹੜਾ ਆ ਉਹ ਇੱਕ ਤਖੱਲਸ ਜਿਹੜਾ ਆ ਉਹਨਾਂ ਨੂੰ ਬਖਸ਼ਿਸ਼ ਕੀਤਾ। ਸੋ ਉਹਨਾਂ ਨੇ ਸਿੱਖ ਰਾਜ ਦੇ ਵਿੱਚ ਬਹੁਤ ਵੱਡਾ ਆਪਣਾ ਯੋਗਦਾਨ ਪਾਇਆ ਤੇ ਉਹਨਾਂ ਦਾ ਭਾਵੇਂ ਦੇਹਾਂਤ ਅਠਾਰਾਂ ਸੌ ਉਨਤਾਲੀ 'ਚ ਹੋ ਗਿਆ ਸੀ, ਪਰ ਸਮਾਂ ਕਈ ਵਾਰੀ ਇੱਕ ਚਾਲ ਨਹੀਂ ਚੱਲਦਾ। ਉਹਨਾਂ ਦੀ ਵੀ ਤਸਵੀਰ ਅੱਜ ਇੱਥੇ ਸ਼ੋਭਿਤ ਕੀਤੀ ਗਈ ਆ। ਸੋ ਮੈਂ ਦੋਹਾਂ ਪਰਿਵਾਰਾਂ ਨੂੰ, ਸੰਤ ਬਾਬਾ ਅਵਤਾਰ ਸਿੰਘ ਜੀ ਤੇ ਬਾਬਾ ਨਿਧਾਨ ਸਿੰਘ ਜੀ ਪੰਜ ਹੱਥਾਂ ਦੇ ਪਰਿਵਾਰਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਕਾਮਨਾ ਵੀ ਕਰਦਾ ਕਿ ਜਿਹੜੇ ਪਰਵਾਨੇ ਸਿੱਖ ਪੰਥ ਦੇ ਉੱਤੇ ਆਪਣੀਆਂ ਸੇਵਾਵਾਂ ਨਿਭਾ ਕੇ ਜਾਂਦੇ, ਉਹਨਾਂ ਨੂੰ ਇੱਦਾਂ ਖਾਲਸਾ ਪੰਥ ਜਿਹੜਾ ਆ ਉਹ ਆਪਣਾ ਸਤਿਕਾਰ ਤੇ ਅਦਬ ਭੇਟ ਕਰਦਾ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।